ਅੱਜ ਨਕਲੀ ਫੈਕਟਰੀ ਫੜੀ ਗਈ ਹੈ ਸ਼ਰਾਬ ਦੀ।
ਜੀ ਬਿਲਕੁਲ, ਅੱਜ ਮੁਕਤਸਰ ਪੁਲਿਸ ਨੇ ਬਹੁਤ ਵਧੀਆ ਸ਼ਲਾਘਾਯੋਗ ਕੰਮ ਕੀਤਾ ਹੈ। ਜਿੱਦਾਂ ਸਾਰਿਆਂ ਨੂੰ ਪਤਾ, ਇਲੈਕਸ਼ਨ ਮੋਡ 'ਚ ਸਾਰੇ ਚੱਲ ਰਹੇ ਨੇ ਤੇ ਮਾਨਯੋਗ ਚੋਣ ਕਮਿਸ਼ਨ ਅਤੇ ਸ੍ਰੀ ਗੌਰਵ ਯਾਦਵ IPS, DGP Punjab ਦੀਆਂ ਹਦਾਇਤਾਂ ਦੇ ਮੁਤਾਬਕ ਕੰਮ ਕਰ ਰਹੇ ਨੇ। ਸਾਡੇ ਮਾਨਯੋਗ SSP ਸਾਹਿਬ ਭਾਗੀਰਥ ਮੀਨਾ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਜਿਹੜੇ ਮਾੜੇ ਅਨਸਰਾਂ ਦੇ ਖਿਲਾਫ ਮੁਹਿੰਮ ਵਿੱਢੀ ਗਈ ਹੈ, ਉਹਦੇ ਤਹਿਤ ਅੱਜ ਅਸੀਂ ਸਵੇਰੇ ਸਾਡੇ DSP D Jaspal Singh ji, DSP sub division Satnam, CIA incharge Gurvinder, SHO Baroowala Jagsir, SHO Iqbal, SHO city ਤੇ ਨਾਲ ਐਕਸਾਈਜ਼ ਦੀਆਂ ਟੀਮਾਂ ਨੂੰ ਨਾਲ ਲੈ ਕੇ ਅੱਜ ਇਹ CASO ਅਪ੍ਰੈਸ਼ਨ ਚਲਾਇਆ ਸੀ, ਸਰਚ ਆਪਰੇਸ਼ਨ ਸੀ, ਜਿਹਦੇ 'ਚ ਸਾਨੂੰ ਇੱਕ ਇਨਫੋਰਮੇਸ਼ਨ ਮਿਲਦੀ ਆ ਕਿ ਫਲਾਨੀ ਥਾਂ ਦੇ ਉੱਤੇ ਜਾ ਕੇ ਗੋਨਿਆਣੇ ਰੋਡ ਤੇ ਕੋਈ ਨਜਾਇਜ਼ ਫੈਕਟਰੀ ਕਿਸੇ ਨੇ, ਜਿਹਦੇ 'ਚ ਨਜਾਇਜ਼ ਲਾਹਣ ਕੱਢ ਰਹੇ ਨੇ, ਉਹ ਬਣਾ ਰਹੇ ਨੇ, ਜਿਹਦੇ ਤਹਿਤ ਅਸੀਂ ਉੱਥੇ ਰੇਡ ਕਰਦੇ ਹਾਂ। ਜਦੋਂ ਦੌਰਾਨੇ ਰੇਡ ਸਾਨੂੰ ਉੱਥੇ ਬੜੀ ਅੱਛੀ ਰਿਕਵਰੀ ਉੱਥੇ ਮਿਲਦੀ ਆ, ਜਿਹਦੇ 'ਚ ਸਾਨੂੰ ਕਰੀਬ 1 ਲੱਖ ਲੀਟਰ ਲਾਹਣ ਇੱਕ ਜਗ੍ਹਾ ਤੋਂ ਬਰਾਮਦ ਹੁੰਦੀ ਆ। ਇਹਦੇ ਤਹਿਤ ਹੀ ਅਲੱਗ-ਅਲੱਗ ਥਾਵਾਂ ਤੋਂ ਹੋਰ ਵੀ ਰਿਕਵਰੀ ਹੁੰਦੀ ਹੈ, ਜਿਹਦੇ ਤਹਿਤ ਅਸੀਂ ਕਰੀਬ 6 ਮੁਕੱਦਮੇ ਦਰਜ ਕੀਤੇ ਨੇ ਤੇ 7 ਜਿਹੜੇ ਮੁਜਰਮ ਨੇ ਉਹ ਰਾਉਂਡ ਅਪ ਕੀਤੇ ਨੇ।
ਸਰ, ਫੈਕਟਰੀ ਦਾ ਜਿਹੜਾ ਜਿਹੜਾ ਸਮਾਨ ਫੜਿਆ, ਇਹ ਕਦੋਂ ਤੋਂ ਫੈਕਟਰੀ ਚਲਾ ਰਹੇ ਸੀ, ਪਤਾ ਲੱਗਿਆ?
ਦੇਖੋ, ਜਿਹੜਾ ਅਸੀਂ ਅਜੇ ਫਰਦਰ ਇਹ ਇਨਵੈਸਟੀਗੇਸ਼ਨ ਦਾ ਪਾਰਟ ਆ, ਅਜੇ ਫਿਲਹਾਲ ਅਸੀਂ ਬੰਦੇ ਰਾਉਂਡ ਅਪ ਕੀਤੇ ਨੇ, ਉਹਦੇ 'ਚ ਅਸੀਂ ਪਰਚਾ ਦਰਜ ਕੀਤਾ ਆ ਤੇ ਉਹਦੀ ਪੁੱਛਗਿੱਛ ਜਿਹੜੀ ਹੈ ਉਹ ਚੱਲ ਰਹੀ ਹੈ ਵੀ ਇਹਨਾਂ ਨੇ ਕਦੋਂ ਤੋਂ ਸ਼ੁਰੂ ਕੀਤਾ ਸੀ, ਜਿਹਦੇ 'ਚ ਅਸੀਂ ਗੱਡੀਆਂ ਵੀ ਰਿਕਵਰ ਕੀਤੀਆਂ ਨੇ। ਗੱਡੀਆਂ ਦੇ ਵਿੱਚ ਵੀ ਇਹਨਾਂ ਨੇ ਕੋਈ ਮਤਲਬ ਉਹਦੇ 'ਚ ਇੱਕ ਜੰਤਰ ਇਹਨਾਂ ਨੇ ਲਾਇਆ ਹੋਇਆ ਸੀ, ਜਿਹਦੇ ਨਾਲ ਇਹ ਦਾਰੂ ਅੱਗੇ ਸਪਲਾਈ ਕਰਦੇ ਸੀ।
ਸਰ, ਕੋਈ ਕਿਸੇ ਮਤਲਬ ਕਿ ਸਿਆਸੀ ਪਾਰਟੀ ਨਾਲ ਵੀ ਸੰਬੰਧ ਇਹਨਾਂ ਦਾ ਜਾਂ ਕੋਈ?
ਦੇਖੋ, ਅਜੇ ਇਹਦੀ ਮੁੱਢਲੀ ਤਫਤੀਸ਼ ਇਦਾਂ ਦਾ ਕੁਝ ਨਹੀਂ ਹੈ, ਪਰ ਅੱਗੇ ਫਰਦਰ ਇਹ ਪੁੱਛਗਿੱਛ ਅੱਗੇ ਚੱਲ ਰਹੀ ਹੈ। ਜੋ ਜਿੱਦਾਂ ਵੀ ਸਾਡੇ ਕੋਲ ਅੱਗੇ ਕੋਈ ਆਊਗੀ ਚੀਜ਼, ਉਦਾਂ ਤੁਹਾਨੂੰ ਅੱਗੇ ਅਸੀਂ ਦੱਸਿਆ ਜਾਊਗਾ।
ਸਰ, ਇਹਦੇ ਵਿੱਚ ਚਿੱਟੇ ਦੀ ਜਿਹੜੀ ਰਿਕਵਰੀ ਹੈ, ਬਿਲਕੁਲ ਨਿਲ ਹੈ ਇਸ ਆਪਰੇਸ਼ਨ।
ਜਿਹੜੀ ND ਦੀ ਰਿਕਵਰੀ ਹੈ, ਉਹ 'ਚ ਵੀ ਹੋਈ ਹੈ। 5 ਗ੍ਰਾਮ ਹੈਰੋਇਨ ਦੀ ਰਿਕਵਰੀ ਹੋਈ ਹੈ। ਕੋਈ ਰਜਨੀ ਨਾਮ ਦੀ ਕੋਈ ਹੈਗੀ ਹੈ, ਉਹਦੇ ਕੋਲ ਰਿਕਵਰੀ ਕੀਤੀ ਹੈ। ਜਿਹੜੀ ਸਿਟੀ ਥਾਣੇ 'ਚ ਰਿਕਵਰ ਹੈ ਤੇ ਉਹਦੇ ਤਹਿਤ ਮੁਕੱਦਮਾ ਦਰਜ ਹੈ ਤੇ ਉਹਦੀ ਵੀ ਅੱਗੇ ਜਿਹੜੀ ਪੁੱਛਗਿੱਛ ਬੈਕਵਰਡ ਫਾਰਵਰਡ ਲਿੰਕੇਜ ਦੇ ਉੱਤੇ ਕੰਮ ਕੀਤਾ ਜਾ ਰਿਹਾ।
ਇਹ ਸਰ, ਜਿਹਨਾਂ ਕੋਲ ਕਿਸ ਤਰ੍ਹਾਂ ਜੁਰਮਾਨਾ?
ਨਹੀਂ, ਫਿਲਹਾਲ ਇਦਾਂ ਦੀ ਕੋਈ ਗੱਲ ਨਹੀਂ ਸਾਹਮਣੇ ਆਈ ਵੀ ਇਹਨਾਂ ਦਾ ਪਹਿਲੋਂ ਲਿੰਕ ਹੈਗਾ, ਜਿਹਨਾਂ ਕੋਲ ਫੈਕਟਰੀ ਫੜੀ ਗਈ ਹੈ, ਪਰ ਫਿਰ ਵੀ ਅਜੇ ਅਸੀਂ ਤਫਤੀਸ਼ ਦੇ ਦੌਰਾਨ ਪੁੱਛਗਿੱਛ, ਇੰਟਰੋਗੇਸ਼ਨ ਚੱਲੇਗੀ, ਉਸ ਦੇ ਵਿੱਚ ਜੋ ਵੀ ਸਾਹਮਣੇ ਆਊਗਾ ਉਹ ਤੁਹਾਨੂੰ ਜ਼ਰੂਰ ਉਹਦੇ ਬਾਰੇ ਬਰੀਫ ਕੀਤਾ ਜਾਏਗਾ।